ਜਾ ਬਾਈ ਦੀ ਸੁਣ।
ਓ ਓ ਹੋ। ਜਣਾ ਆਂਦੇ ਅੱਜ ਅਸੀਂ ਵੀ ਤੁਹਾਡੇ ਨਾਲ ਵੀਡੀਓ ਬਣਾਉਣੀ ਹੈ ਰਲ ਕੇ, ਤੇ ਇਕੱਠੇ ਹੋ ਗਏ ਬਹੁਤ ਸਾਰੇ ਬੱਚੇ। ਹੈਲੋ ਦੋਸਤੋ, ਆ ਗਏ ਸਾਰੇ ਆਪਣੇ ਯਾਰ ਬੇਲੀ। ਨਿੱਕੇ ਨਿੱਕੇ ਬੱਚਿਆਂ ਨਾਲ ਐਤਕੀ ਲਿਹਾਜ਼ ਪੈ ਗਈ ਮੇਰੀ।
ਮੈਨੂੰ ਵੇਖਣ ਦੇ ਰੱਖਦਾ ਕਹਿ ਜੀ ਆਉਂਦੀ ਆ।
ਹੈਂ, ਲੈ ਵਧੀਆ ਘੈਂਟ ਆਉਂਦੀ ਪੂਰੀ ਫੋਟੋ। ਠੀਕ ਆ। ਤੇ ਤੁਸੀਂ ਪੈਰਾਂ ਦੇ ਵਿੱਚ ਕਈਆਂ ਨੇ ਚੱਪਲਾਂ ਪਾ ਰੱਖੀਆਂ, ਠੰਡ ਨਹੀਂ ਲੱਗਦੀ ਤੁਹਾਨੂੰ? ਹੈਂ, ਇਹਨੂੰ ਸਮਰ ਨੂੰ ਵੀ ਨੀ ਠੰਡ ਲੱਗਦੀ ਹੈ?
ਉਹ ਵੇਖ ਕਾਕੇ ਵਾਲਾ। ਸਮਰ ਠੰਡ ਨੀ ਲੱਗਦੀ?
ਸਮਰ ਠੰਡ ਨਹੀਂ ਲੱਗਦੀ ਇਹਨੂੰ? ਨਹੀਂ ਲੱਗਦੀ ਕਹਿੰਦਾ, ਇਹਨਾਂ ਨੂੰ ਨਹੀਂ ਲੱਗਦੀ ਠੰਡ। ਤੇ ਹੁਣ ਇਹਨਾਂ ਦੇ ਨਾਲ ਨਾ ਰਲ ਕੇ ਆਪਾਂ ਇੱਕ ਯਾਨੀ ਕਿ ਇਹਦੇ ਤੇ ਤੈਨੂੰ ਹੋਰ ਚੀਜ਼ ਵਿਖਾਉਣਾ ਇੱਕ ਮੈਂ।
ਖੜੇ ਖੜੇ ਖੜੇ, ਇੱਥੇ ਰੱਖ। ਪ੍ਰੀਤ ਦੀ ਨਹੀਂ ਆਉਂਦੀ ਐ।
ਕੋਈ ਨੀ, ਅੱਗੇ ਪਿੱਛੇ ਹੋ ਜਾਓ। ਤੇ ਇੱਕ ਚੀਜ਼ ਹੋਰ ਦਿਖਾਉਣਾ ਕਿ ਇਹ ਵੈਸੇ ਗੱਡੀਆਂ ਕਿੰਨੀਆਂ ਲੈ ਕੇ ਆਏ ਆਪਣੇ ਘਰੇ ਵੇਖ। ਤੇ ਆਹ ਵੇਖੋ ਇੱਧਰ, ਆਹ ਵੇਖੋ ਇੱਧਰ।
ਚੁੱਪ ਕਰ ਜਾਓ, ਚੁੱਪ ਕਰ।
ਹਾਂ, ਬਾਹਰ ਪਾਰਕਿੰਗ ਬਣਾ ਰੱਖੀ ਜਵਾਕਾਂ ਨੇ। ਹੈਂ, ਕਿੰਨੀਆਂ ਸਾਈਕਲਾਂ ਲੈ ਕੇ ਆਏ ਜੀ? ਕਿੰਨੇ ਸਾਈਕਲ ਆ?
ਇੱਕ, ਦੋ, ਅੱਠ, ਅੱਠ, ਪੰਜ।
ਪੰਜ ਆ। ਕਿਹੜਾ ਕਿਹਦਾ ਕਿਹਦਾ ਸਾਈਕਲ ਆ ਦੱਸੋ ਪਹਿਲਾਂ, ਇਹ ਦੱਸੋ ਪਹਿਲਾਂ ਕਿਹੜਾ?
ਆ ਮੇਰਾ ਸਾਰਿਆਂ ਨਾਲੋਂ ਵੱਡਾ ਗੈਵੀ ਦਾ। ਗਿਆ ਗੈਵੀ।
ਅੱਛਾ, ਗੈਵੀ ਦਾ ਵੱਡਾ ਸਾਈਕਲ ਗੈਵੀ ਦਾ, ਤੇ ਉਹ ਸਮਰ ਦਾ ਹੋ ਗਿਆ ਹੈ। ਤੇਰਾ ਕੀ ਨਾਮ ਆ?
ਗੁਰਵੰਸ਼।
ਅਰਵੰਸ਼, ਗੁਰਵੰਸ਼।
ਗੁਰਵੰਸ਼।
ਤੇ ਤੇਰਾ ਵੀ ਹਰਮਨ, ਤੇ ਉਹਦਾ ਰਵੀ।
ਹਰਮਨ। ਰਵੀ।
ਔਰ ਰਵੀ ਦਾ ਸਾਈਕਲ ਸਭ ਤੋਂ ਪਿੱਛੇ ਆ, ਨਿੱਕਾ ਵੀ ਸਾਈਕਲ ਤੇ ਨਿੱਕ- ਪਿੱਛੇ ਵੀ ਖੜਾ ਸਾਰਿਆਂ ਤੋਂ।
ਰਵੀ ਉਹਦਾ ਅੱਡ ਲੈ ਗਿਆ। ਸਮਰ ਤੇਰੇ ਤੋਂ ਵੀ ਸਾਈਕਲ ਤੇ ਹੈ।
ਹਾਂ,
ਸਮਰ ਦੇ ਵੀ।
ਤੇ ਜ਼ਿਆਦਾ ਸਾਈਕਲ ਕਿਹਦਾ ਭੱਜਦਾ?
ਮੇਰਾ।
ਅੱਛਾ, ਭਜਾਉਣੀ ਨਹੀਂ ਆਪਾਂ, ਰੇਸਾਂ ਨਹੀਂ ਲਵਾਉਣੀਆਂ ਤੁਹਾਡੀਆਂ।
ਭਜਾਉਣਾ ਨਹੀਂ ਪਰ।
ਆ ਜਾਓ ਰੇ, ਆ ਜਾਓ।
ਅੰਦਰ ਚਲੋ।
ਆਪਾਂ ਰੇਸਾਂ ਨੀ ਲਵਾਉਣੀਆਂ, ਫਿਰ ਰੇਸਾਂ ਨਾ ਮ, ਸੜਕ ਤੇ ਕੰਮ ਵਾਲਾ ਤੈਨੂੰ ਪਤਾ ਕਈ ਵਾਰ ਰਿਸਕ ਹੋ ਜਾਂਦਾ ਹੈ।
ਜਾ ਬਾਈ ਦੀ ਸੁਣ।
ਓ ਓ ਹੋ।
ਲੜ ਨਹੀਂ ਚੱਲਣਾ।
ਓਹ, ਧੱਕਾ ਨਹੀਂ, ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ।
ਸ਼ਰਾਰਤ ਨਹੀਂ ਕਰਨੀ।
ਉਹ ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ ਪੁੱਤ, ਧੱਕੇ ਨਹੀਂ। ਉਹ ਬਸ ਬਸ, ਜਾਣ ਦੇ ਗੁੱਸੇ ਨੂੰ, ਜਾਣ ਦੇ ਗੁੱਸੇ ਨੂੰ। ਉਹ ਬਸ, ਭੈਣ ਲੜਦੇ ਆ, ਵੇਖ ਲੜੀ ਜਾਂਦੇ ਆ, ਸ਼ੋਰ ਹਟਦੇ ਨਹੀਂ ਹੈ। ਲੜਨਾ ਨਹੀਂ ਪੁੱਤ, ਤੁਸੀਂ ਲੜਨ ਵਾਸਤੇ ਥੋੜਾ ਸੱਦਿਆ ਆਪਾਂ ਤੁਹਾਨੂੰ। ਆਪਾਂ ਲੜਨਾ ਨਹੀਂਗਾ, ਆਪਾਂ ਤਾਂ ਇੱਥੇ ਇੱਕ ਤੁਹਾਨੂੰ ਇਕੱਠੇ ਕੀਤਾ ਵੀ ਜਵਾਕ ਨਾ ਇਕੱਠੇ ਹੋਣ।
ਕਰ ਲੱਗ
ਹਾਂ,
ਤੀ ਹੋ ਗਈ ਸੀ।
ਸੱਚੀ ਲੜ ਗਏ।
ਸੱਚ ਲੜਨਾ ਨਹੀਂ ਹੈ ਕਾਕੇ ਆਪਾਂ।
ਬੜਾ ਗੁੱਸਾ ਸਮਰ ਚ ਵੀ।
ਪੈਰ ਵੇਖ ਕੇ ਛਪ ਗਈ।
ਹੈਂ, ਹਾਂ, ਤੇ ਮੇਰੀ ਗੱਲ ਸੁਣੋ,
ਮੇਰੇ ਆਪ
ਸੰਡੇ ਇੰਜੋਏ ਕਰਦੇ ਆ।
ਜਾਂ ਇਹਨਾਂ ਨੂੰ ਨਾ ਪਹਿਲਾਂ ਤਾਂ ਅੰਦਰੋਂ ਚੀਜ਼ ਲਿਆ, ਆਪਾਂ ਇਹਨਾਂ ਨੂੰ ਚੀਜ਼ ਦੇਵਾਂਗੇ। ਉਹ ਗਿਆ ਜੋਤ ਲੈਣ ਵਾਸਤੇ ਚੀਜ਼ ਵਾਸਤੇ। ਤੁਸੀਂ ਮੇਰੇ ਕੋਲੇ ਹਰ ਰੋਜ਼ ਆਇਆ ਕਰਨਾ, ਠੀਕ ਆ?
ਕਿੰਨੇ ਵਜੇ ਆਇਆ ਕਰੋਗੇ?
ਕਿੰਨੇ ਵਜੇ ਆਇਆ ਕਰੋਗੇ ਭਲਾ?
ਚਾਰ ਕੁ ਵਜੇ ਆਇਆ ਕਰਨਾ। ਤੇ
ਮੇਰਾ ਬਰਥਡੇ ਕੱਲ ਕੋ ਮੇਰਾ ਬਰਥਡੇ।
ਕੱਲ ਨੂੰ ਆਪਣੇ ਨਵਜੋਤ ਦਾ ਜਨਮ ਦਿਨ ਵੀ ਆ, ਕੱਲ ਨੂੰ ਫਿਰ ਤੁਸੀਂ ਆਉਣਾ। ਤੇਰੀ ਮੰਮੀ ਨੂੰ ਫੜਾ ਦੇ।
ਮੇਰਾ ਗੱਲ
ਹੈਂ, ਤੇਰਾ ਵੀ ਆ ਕੱਲ ਨੂੰ?
ਇਹਦਾ ਗੱਲ ਸੀ ਹੋ ਗਿਆ।
ਅੱਛਾ, ਕੱਲ ਸੀ ਤੇਰਾ। ਤੇ ਆਪਣੇ ਦਾ ਗੁਰਫਤਿਹ ਤੇ ਇਹਦਾ ਨਵਜੋਤ ਦਾ ਆਪਣੇ ਦਾ ਕੱਲ ਨੂੰ ਆ, ਹਨਾ?
ਫਤਿਹ।
ਚੱਲ ਖੋਲ, ਕੱਲ ਨੂੰ ਫੇਰ ਤੁਸੀਂ ਆਉਣਾ। ਕੱਲ ਨੂੰ ਆਪਣੇ ਨਵਜੋਤ ਦਾ ਬਰਥਡੇ ਵੀ ਆ ਤੇ ਆਪਾਂ ਉਹ ਵੀ ਮਨਾਵਾਂਗੇ ਤੇ ਨਾਲੇ ਆਪਾਂ ਇਸੇ ਤਰ੍ਹਾਂ ਵਲੌਗ ਬਣਾਵਾਂਗੇ, ਚੰਗਾ? ਸਾਰਿਆਂ ਨੇ ਆਉਣਾ। ਲੈ ਖੋਲ ਪੈਕਟ।
ਕਿੰਨੇ ਕਿੰਨੇ ਦੇਣੇ?
ਦੋ ਦੋ ਦੇ।
ਨਹੀਂ ਨਹੀਂ, ਦੋ ਦੋ ਕਿਉਂ, ਚਾਰ ਚਾਰ ਦੇ।
ਓ
ਵਾਧੂ ਹੈਗੀਆਂ ਇੰਨੀਆਂ, ਆਪਾਂ ਕੀ ਕਰਨੀ, ਆਪਾਂ ਕਿਹੜਾ ਖਾਣੀ ਆ?
ਵਾਧੂ ਆ, ਚਾਰ ਚਾਰ ਵਾਰ।
ਇਹ ਸਾਰਿਆਂ ਨੂੰ ਦੇ।
ਮੈਂ ਪੰਜ ਪੰਜ
ਹਾਂ,
ਲੈ ਓਏ, ਚਾਰ ਚਾਰ ਕੱਢ।
ਤੂੰ ਹੀ ਦੇ ਜਾਂ ਚਾਰ ਚਾਰ ਹੈ, ਗਿਣਨ ਨੂੰ ਕੀ ਆ?
ਦੋ ਦੋ ਚਾਰ ਹੁੰਦੇ ਆ।
ਫਿਰ ਐਵੇਂ ਪ-
ਦੋ ਦੋ ਕੱਢ ਲਾ।
ਹੈਂ,
ਇੱਕ ਹੋਰ ਕੱਢ ਲਈ, ਪੰਜ ਬਣ ਜਾਣਗੇ।
ਚਾਰ ਚਾਰ ਦੇ ਕੇ ਉਦੋਂ ਬਾਅਦ ਜਦੋਂ ਵੱਧ ਗਈਆਂ ਹੋਰ ਹੋਰ ਵੰਡਦੇ, ਚੰਗਾ ਇਹਨਾਂ ਨੂੰ। ਆਪਾਂ ਕੀ ਕਰਨੀ? ਮੈਂ ਤਾਂ ਖਾਣੀਆਂ ਨਹੀਂ, ਨਾ ਤੁਸੀਂ ਖਾਂਦੇ ਟੋਫੀਆਂ। ਥੋੜੀਆਂ ਤੁਹਾਡੇ ਜੋਗੀਆਂ ਰੱਖ।
ਮੈਂ ਤਾਂ ਖਾ ਹੀ ਲਊਂਗਾ।
ਹੈਂ, ਉਹ ਇੰਨੀਆਂ ਤਾਂ ਨਹੀਂ ਖਾ ਜਾਣੀਆਂ ਆਪਾਂ, ਹਨਾ ਵੀ?
ਮੈਂ ਸਾਰੇ ਟੁੱਟ ਗਏ। ਉਹ ਡਿੱਗ ਪਈ ਐ। ਇੱਕ, ਦੋ, ਤਿੰਨ, ਚਾਰ, ਪੰਜ ਮਿਲ ਜਾਣੇ।
ਟੋਫੀਆਂ ਵਿਖਾ ਪਹਿਲਾਂ ਪੈਕਟ ਕਿਹੜਾ ਟੋਫੀਆਂ ਵਾਲਾ, ਕਿਹੜੀ
ਗਾ।
ਗਾਵਾ।
ਗਾਵਾ ਟੋਫੀ ਦਿੱਤੀ ਆਪਾਂ ਇਹਨਾਂ ਨੂੰ। ਅਮਰੂਦ ਵਾਲੀ ਹੁੰਦੀ ਹੈ ਨਾ ਇਹ, ਅਮਰੂਦ ਵਾਲੀ ਟੋਫੀ ਹੈ। ਆਪਾਂ ਤੁਸੀਂ ਖੁਸ਼ ਤਾਂ ਹੈਗੇ ਸਾਰੇ ਜਣੇ?
ਦੋ ਮਿਲ ਗਈ ਪ੍ਰੀਤ।
ਹੈਂ, ਹਾਂ, ਇਸੇ ਤਰ੍ਹਾਂ ਆਪਾਂ ਤੁਹਾਨੂੰ ਵਧੀਆ ਚੀਜ਼ਾਂ ਦਿਆ ਕਰਾਂਗੇ ਖਾਣ ਵਾਸਤੇ, ਚੰਗਾ?
ਕੱਲ ਨੂੰ ਆਪਣਾ ਬਰਥਡੇ ਮਨਾਵਾਂਗੇ ਜੋਤ ਦਾ, ਨਾਲੇ ਆਪਾਂ ਫਿਰ ਚੀਜ਼ ਲਿਆਵਾਂਗੇ।
ਚਾਰ, ਦੋ ਹੋਰ ਦੇ। ਇਹਦੇ ਕੋਲ ਕੀ ਆ?
ਹਾਂ,
ਮੈਨੂੰ ਚਾਰ ਮਿਲ ਗਿਆ। ਮੈਨੂੰ ਤਿੰਨ ਹੋਰ ਦੇ। ਮੇਰੇ ਕੋਲ ਪੰਜ ਦਿੱਤੇ ਆ, ਚਾਰ ਬਣ ਜਾਣੇ, ਦੋ ਤਿੰਨ ਹੋਰ ਚਾਹੀਦੇ ਆ। ਚਾਰ।
ਹੋ ਗਿਆ ਸਾਰਿਆਂ ਨੂੰ ਚੁੱਪਾ ਹੀ।
ਉਹ ਖਾਲੀ ਦੇ ਦਿਓ।
ਓਏ, ਇੱਕ ਖਾਲੀ ਦੇ ਦੀ।
ਆ ਫੜੀ, ਫੜ ਕੇ ਰੱਖੀ, ਫੜ ਲੈ, ਲਿਆ ਮੈਨੂੰ ਫੜਾ ਦੇ, ਮੈਂ ਹੋਰ ਵੰਡ ਲੈ, ਹੋਰ ਲੈ ਲਓ,
ਮੇਰਾ ਮੋਈ ਮੋਈ, ਮੇਰਾ ਮੋਈ ਮੋਈ। ਮੇਰੇ ਤਾਂ ਜੇਬਾਂ ਵੀ ਹੈ ਨਹੀਂ।
ਕੋਈ ਗੱਲ ਨਹੀਂ,
ਮੈਂ ਮੇਰੇ ਤਾਂ ਵਾਧੂ ਸਾਰੀਆਂ ਜੇਬਾਂ। ਮੇਰੇ ਵੀ। ਮੈਂ ਸਾਰੇ ਮੈਂ ਤਾਂ ਹੀ ਫੜ ਦੂੰਗਾ।
ਠੀਕ ਹੈ ਨਾ?
ਮੈਂ ਵੀ ਫੜ ਕੇ ਪੰਜ, ਮੈਂ ਤਾਂ ਹੀ ਫੜ ਦੂੰ।
ਤੁਸੀਂ ਮੇਰੇ ਕੋਲ ਰੋਜ਼ ਆਓਗੇ, ਮੈਂ ਰੋਜ਼ ਤੁਹਾਨੂੰ ਚੀਜ਼ ਖਵਾਉਂਗਾ। ਕੱਲ ਨੂੰ ਆਪਾਂ ਤੁਹਾਨੂੰ ਕੀ ਖਵਾਵਾਂਗੇ? ਬ੍ਰੈਡ, ਠੀਕ ਆ?
ਬ੍ਰੈਡ, ਪਕੌੜੇ ਵੀ। ਉੱਥੇ ਉੱਥੇ ਦੁਕਾਨ ਅੱਛਾ ਇੱਥੇ ਆ।
ਬ੍ਰੈਡ ਪਕੌੜੇ, ਜਾਂ ਪਕੌੜੇ ਖਵਾ ਦਾਂਗੇ ਜਾਂ ਬ੍ਰੈਡ ਖਵਾ ਦਾਂਗੇ।
ਹਾਂ, ਦੁਕਾਨ ਦੇ ਸਾਹਮਣੇ। ਤੈਨੂੰ ਕਿੰਨੀਆਂ ਮਿਲੀਆਂ ਬਈ?
ਬਾਹਲਾ ਗੁੱਸੇ ਵਾਲਾ ਇਹ ਤਾਂ।
ਯਾਰ ਤੂੰ ਲੜਦੇ ਲੜਿਆ ਨਾ ਕਰ, ਤੂੰ ਲੜਦਾ ਬਹੁਤ ਰਵੀ।
ਮੈਨੂੰ ਵੀ ਅੱਠ। ਚੁੱਕ ਲੈ ਰਵੀ। ਰਵੀ ਤੇ ਆਹ ਦੋਨੇ ਲੜਦੇ ਆ। ਕਿੰਨੀਆਂ ਮਿਲ ਗਈਆਂ?
ਆ ਲੈ, ਲੈ
ਮੈਨੂੰ ਵੀ ਦੇ ਦੇ।
ਮੈਂ ਭੱਜ ਗਿਆ।
ਲੈ ਪਾਪੇ ਨੂੰ ਦੇ। ਪਾਪਾ ਨਹੀਂ ਕਹਿੰਦਾ ਕਿ ਮੈਂ ਨਹੀਂ ਖਾਂਦਾਗਾ। ਤੂੰ ਸੰਦੀਪ, ਤੂੰ ਵੀ ਲੈਣੀ ਆ?
ਸੱਤ ਸੱਤ ਤੇ
ਲੈ ਲਾਂਗੇ, ਰੱਖ ਦੇ।
ਹਾਂ, ਆ ਲੈ, ਆ ਫੜ।
ਚਾਰ ਗਿਆਰਾਂ। ਮੈਨੂੰ ਤਾਂ ਛੇ ਮਿਲੀਆਂ।
ਤੂੰ ਵੀ ਖੜ ਜਾ,
ਟੋਫੀ ਡੱਬੀ
ਹੂੰ
ਸਾਰੇ ਜਣਿਆਂ ਨੂੰ ਖੜਾ ਕੇ ਨਾਲ ਖੜ ਜਾ, ਆਸੇ ਪਾਸੇ ਖੜਾ ਸਾਰਿਆਂ ਨੂੰ।
ਚੁੱਕ ਲੋ। ਜਿੰਨੀ ਟੋਫੀ ਡਿੱਗੀ ਆ ਚੁੱਕ ਲੋ, ਖਾਲੀ ਹੈ।
ਅੱਗੇ ਪਿੱਛੇ ਹੋ ਜਾਓ, ਐ ਲਾਈਨ 'ਚ ਨਾ ਖੜੋ, ਗਾਂਹ ਹੋ ਜਾਓ, ਇੱਥੇ ਆ ਜਾਓ, ਇੱਥੇ ਆਓ।
ਥ- ਥੱਲੇ ਖੜਾ ਇਹਨਾਂ ਨੂੰ ਹੈ।
ਹਾਂ ਹਾਂ, ਇੰਜ ਤੁਸੀਂ ਤਾਂ ਲਾਈਨ ਲਾਈਨ ਬਣਾਈ ਕਰੋ, ਐ ਕੁਛ ਨਹੀਂ ਹੁੰਦਾ।
ਨਾ ਉਹ ਤੂੰ ਵੀ ਆ ਨਾਲ।
ਤੁਸੀਂ ਆਪਸ ਵਿੱਚ ਗੱਲਾਂ ਬਾਤਾਂ ਵੀ ਕਰੋ, ਸਾਨੂੰ ਗੱਲਾਂ ਸੁਣਾਓ ਇੱਕ, ਕੋਈ ਗੱਲ ਨਹੀਂ।
ਮੇਰੀਆਂ ਤਾਂ ਸਾਰੀਆਂ, ਮੇਰੀ ਤਾਂ ਇੱਕ ਜੇਬ ਵੀ ਭਰ ਗਈ। ਕੁੱਤੇ ਨੇ
ਅੱਛਾ, ਤੂੰ ਕਿਹੜੇ ਵਿੱਚ ਪੜ੍ਹਦਾ,
ਤੀਜੀ ਜੀ।
ਕਿਹੜੇ ਸਕੂਲ 'ਚ? ਅੱਛਾ, ਇਹ ਅੰਗਰੇਜ਼ੀ ਸਕੂਲ ਦੇ ਵਿੱਚ ਪੜ੍ਹਦਾ ਮੁੰਡਾ ਹੈ। ਤੇ ਤੂੰ ਇਹ ਵੀ ਪ੍ਰਾਈਵੇਟ ਸਕੂਲ 'ਚ ਪੜ੍ਹਦਾ? ਅੱਛਾ, ਤੂੰ ਸਰਕਾਰੀ 'ਚ?
ਇਹ ਪ੍ਰਾਈਵੇਟ।
ਤੂੰ ਪ੍ਰਾਈਵੇਟ 'ਚ, ਇਹ ਵੀ ਪ੍ਰਾਈਵੇਟ 'ਚ ਪੜ੍ਹਦਾ ਸਰਕਾਰੀ ਦੇ ਵਿੱਚ। ਤੂੰ?
ਪ੍ਰਾਈਵੇਟ।
ਓਏ, ਇਹ ਵੀ ਪ੍ਰਾਈਵੇਟ 'ਚ ਪੜ੍ਹਦਾ।
ਸਰਕਾਰੀ।
ਆਹ ਸਰਕਾਰੀ ਦਾ ਬੱਚਾ, ਆਹ ਵੀ ਸਰਕਾਰੀ ਦਾ, ਤੇ ਤੂੰ? ਇਹ ਵੀ ਸਰਕਾਰੀ ਦਾ।
ਪ੍ਰਾਈਵੇਟ।
ਇਹ ਵੀ ਪ੍ਰਾਈਵੇਟ ਦਾ, ਤੇ ਤੂੰ ਵੀ?
ਸਰਕਾਰੀ ਦਾ।
ਇਹ ਵੀ ਸਰਕਾਰੀ ਤੇ ਪ੍ਰੀਤ ਵੀ ਸਰਕਾਰੀ, ਤੇ ਮੈਂ ਵੀ ਸਰਕਾਰੀ 'ਚ ਹੀ ਸੀਗਾ। ਤੇ ਤੁਸੀਂ ਯਾਰ ਚਾਰ ਬੰਦੇ, ਇਹ ਚਾਰ ਜਣੇ ਪੜ੍ਹਦੇ ਆ, ਪੰਜ ਪੰਜ ਜਣੇ ਪੰਜ ਜਣੇ ਪੜ੍ਹਦੇ ਆ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਾ।
ਚਾਰ, ਪੰਜ।
ਤੇ ਪੰਜ ਹੀ ਪੜ੍ਹਦੇ ਆ ਅੰਗਰੇਜ਼ੀ ਸਕੂਲ ਪੰਜਾਬ ਸਰਕਾਰੀ ਸਕੂਲ ਦੇ ਵਿੱਚ ਨਾ। ਹਾਂ, ਤੁਸੀਂ ਪੜ੍ਹਿਆ ਕਰੋ ਸਾਰੇ ਜਣੇ ਪੂਰਾ। ਇੱਕ ਨਾ ਤੁਹਾਨੂੰ ਹੋਰ ਦੱਸਦਾ, ਜਿਹੜੀ ਮੋਬਾਈਲਾਂ 'ਚ ਗੇਮਾਂ ਨਹੀਂ ਖੇਡਦੇ।
ਐ ਕਰ, ਇੱਕ ਵਾਰੀ ਨਾ ਇੱਥੇ ਪਿੱਛੇ ਹੋ ਕੇ ਖੜ, ਪਿੱਛੇ ਹੋ ਕੇ।
ਮੈਂ
ਇਹਨਾਂ ਨੂੰ, ਹਾਂ, ਇਹਨਾਂ ਦੇ ਵਿਚਾਲੇ ਖੜ, ਸਾਰਿਆਂ ਨੂੰ ਇਹਨਾਂ ਨੂੰ ਆਪਦੇ ਆਸੇ ਪਾਸੇ ਖੜਾ।
ਐ ਕਰੋ, ਮੇਰੇ ਨੂੰ ਮੂੰਹ ਕਰਕੇ ਖੜ ਜਾ।
ਐਂ ਖੜ ਪੁੱਤ, ਇੱਥੇ ਗਾਂਹ।
ਆਪਾਂ ਉਹ ਜਿਵੇਂ ਇਹ ਜ਼ਰੂਰੀ ਨਹੀਂਗਾ ਵੀ ਉਸ ਤਰ੍ਹਾਂ ਉਹ ਵੀ ਗੱਲਾਂ ਕਰੀ, ਮੇਰੇ ਨਹੀਂ ਵੀ ਵੇਖ ਲਓ।
ਇੱਥੇ ਆ ਸਮਰ, ਅੱਗੇ
ਸਾਰੇ ਚਟਕ ਗਏ।
ਐ ਨੂੰ ਵੇਖੋ ਮੇਰੇ ਨੂੰ।
ਇੱਥੇ ਤੂੰ ਵੀ ਇੱਥੇ ਆ, ਨਿਕੜਿਆ ਜਾ।
ਹਾਂ, ਐ ਵੀ ਗੱਲਾਂ ਕਰਨੀਆਂ ਆਪਾਂ।
ਆ ਲੈ, ਪਹਿਲੀ ਵਾਰੀ ਚ ਮੋਏ।
ਤੂੰ ਵੀ ਚੱਲ, ਤੂੰ ਵੀ ਚੱਲ ਹੁਣ, ਟੋਫੀਆਂ ਲੈ ਕੇ ਤਾਂ ਜਾਂਦਾ ਨਹੀਂਗਾ, ਮਗਰ ਖੜੋ।
ਇੱਥੇ ਖੜ ਗਏ।
ਮੇਰੇ ਕੋਲ ਤਾਂ ਦਸ ਰਹਿ ਗਈਆਂ।
ਅੱਛਾ, ਤੁਹਾਨੂੰ ਮੈਂ ਇੱਕ ਗੱਲ ਹੋਰ ਕਹਿੰਦਾ ਸੀਗਾ ਵੀ ਤੁਸੀਂ ਨਾ ਜਿਹੜੀ ਮੋਬਾਈਲਾਂ 'ਚ ਆਪਾਂ ਗੇਮਾਂ ਖੇਡਦੇ ਆ, ਉਹ ਨਾ ਬਾਹਲੀਆਂ ਖੇਡਿਆ ਕਰੋ।
ਤੂੰ ਇੱਕ ਖਾ ਗਿਆ ਵੇ? ਹਾਂ ਹਾਂ। ਮੈਂ ਖੇਡਦਾ ਹੀ ਨਹੀਂ। ਮੈਂ ਵੀ ਨਹੀਂ ਖੇਡਦਾ।
ਹੁਣ ਤਾਂ ਸਾਰੇ ਨਹੀਂ ਖੇਡਦੇ।
ਤੇ ਤੂੰ ਖੇਡਦਾ ਐ ਜਿਹੜਾ ਬੋਲਿਆ ਸੀ ਨਾ, ਜਿਹੜੀ ਮੋਬਾਈਲ ਦੇ ਵਿੱਚ ਗੇਮ ਹੁੰਦੀ ਨਾ, ਉਹ ਉਹਦੇ ਨਾਲ ਨਾ, ਹਾਂ, ਮੋਬਾਈਲ ਵੇਖ ਲਿਆ ਕਰੋ ਪਰ ਗੇਮ ਨਾ ਖੇਡਿਆ ਕਰੋ, ਚੰਗਾ?
ਮੈਂ ਖੇਡਦਾ। ਮੈਂ ਖੇਡਦਾ, ਮੈਂ ਥੋੜਾ ਜਿਹਾ ਦੇਖਦਾ। ਮੈਂ ਖੇਡਦਾ ਹੀ ਨਹੀਂ।
ਜੇ ਗੇਮਾਂ ਖੇਡੋਗੇ ਤਾਂ ਉਹਦੇ ਨਾਲ ਤੁਹਾਡੀਆਂ ਨਾਲੇ ਅੱਖਾਂ ਖਰਾਬ ਹੋਣੀਆਂ, ਨਾਲੇ ਦਿਮਾਗ, ਦੋ ਚੀਜ਼ਾਂ ਨੂੰ ਨੁਕਸਾਨ ਕਰਦੀ ਹੈ।
ਮੈਂ ਖੇਡਦਾ। ਮੇਰੇ ਕੋਲ ਹੈ, ਮੇਰਾ ਤੇ ਨਾ, ਮੈਂ ਖੇਡਦਾ ਨਹੀਂਗਾ। ਮੇਰੇ ਕੋਲ ਹੈਗੀ ਆ ਗੇਮ।
ਮੈਂ ਤੁਹਾਨੂੰ ਨਾ ਕਿਸੇ ਦਿਨ ਮੰਡੀ ਗਿਆ ਜਦੋਂ ਕੱਲ ਨੂੰ ਜਾਂ ਪਰਸੋਂ, ਤੇ ਮੈਂ ਤੁਹਾਨੂੰ ਲੈ ਕੇ ਦਊਂਗਾ ਕੱਚ ਦੀਆਂ ਗੋਲੀਆਂ ਖੇਡਣ ਵਾਸਤੇ।
ਖੜ ਜਾ, ਖੜ ਬਣਾਈ ਜਾਂਦੀ। ਤੂੰ ਖੜ ਜਾ ਮੜਾ ਪਿੱਛੇ, ਡੈਡੀ ਦੇ ਜਾ ਕੇ।
ਵੇਖੀਆਂ ਕਿ ਨਹੀਂ ਕਦੇ ਖੇਡੇ ਸੀ ਨਾ?
ਮੈਂ ਦੇਖਿਆ।
ਕੀ?
ਬੱਗਣਾ।
ਹਾਂ, ਬਗੜਾ ਉਹ ਲਿਆ ਕੇ ਦਊਂਗਾ ਮੈਂ ਤੁਹਾਨੂੰ, ਤੁਸੀਂ ਉਹ ਖੇਡਿਆ ਕਰਨੀਆਂ, ਚੰਗਾ?
ਕੰਚ ਦੀਆਂ ਗੋਲੀਆਂ। ਕੰਚ ਗੋਲੀ, ਕੰਚੇ ਤੇ ਤੀਹ
ਨਾਲੇ ਤਾਂ
ਨਾਲੇ ਆਪਾਂ
ਤਰੀਕ ਨੂੰ ਪਤੰਗ, ਕੰਚ ਗੋਲੀ।
ਕੁਝ ਨਾ ਕੁਝ ਵੰਡਿਆ, ਨਾਲੇ ਆਪਾਂ ਖੇਡ ਖੇਡਾਂ ਖੜਾਇਆ ਕਰਾਂਗੇ।
ਹਾਂ, ਨਾਲੇ ਆਪਾਂ ਵੀਡੀਓ ਬਣਾ ਲਿਆ ਕਰਾਂਗੇ ਖੇਡਦਿਆਂ ਦੀ, ਤੇ ਨਾਲੇ ਆਪਾਂ ਖਾ ਪੀ ਲਿਆ ਕਰਾਂਗੇ, ਹਨਾ? ਠੀਕ ਹੈ ਨਾ?
ਨਾਲੇ ਖੇਡਾਂ ਖੜਾਇਆ ਕਰਾਂਗੇ।
ਗੇਮ ਜਿਹੜੀ ਮੋਬਾਈਲਾਂ ਤੇ ਨਾ ਖੇਡਿਆ ਕਰੋ ਬਾਹਲੀ। ਅੱਛਾ, ਹੁਣ ਤੁਸੀਂ ਸਾਈਕਲ ਚਲਾਉਣੇ ਆ, ਭਜਾ ਕੇ ਨਹੀਂ ਜਾਣੇ, ਚੰਗਾ?
ਹਾਂ ਹਾਂ।
ਕਿਸੇ ਨੇ ਵੀ ਐ ਹੌਲੀ ਹੌਲੀ ਆਰਾਮ ਨਾਲ ਸੜਕ ਪਾਰ ਕਰਨੀ ਹੈ, ਫਿਰ ਆਪਦਾ ਧਿਆਨ ਨਾਲ ਜਾਣਾ, ਗਲੀਆਂ 'ਚ ਆਪਦਾ ਜੇ ਮਰਜ਼ੀ ਖੇਡੀ ਜਾਇਆ ਕਰੋ।
ਆ ਦੇਖ ਮੈਂ ਛੋਟੀ ਆ ਗਾਲੇ ਚ, ਗਾਲੇ ਚ ਦੇਖ।
ਗਾਰੇ 'ਚ ਡਿੱਗਿਆ ਸੀਗਾ।
ਉਹ ਯਾਰ ਮਾਰੀ।
ਚਲੋ ਆਓ, ਆ ਜਾਓ।
ਜਾ, ਰੁਕ ਜਾ, ਸਾਰੇ ਜਣੇ ਬਾਏ ਕਰੋ ਹੁਣ ਖੜ ਕੇ।
ਹਾਂ, ਬਾਏ ਕਰ ਦੋ ਪਹਿਲਾਂ ਤਾਂ, ਬਾਏ ਕਰੋ, ਬਾਏ।
ਬਾਏ ਬਾਏ ਬਾਏ।
ਚੱਲੇ ਅਸੀਂ ਸਾਰੇ ਜਣੇ,
ਬਾਏ, ਜਾਓ ਤੁਸੀਂ ਵੀ, ਤੂੰ ਵੀ ਨਾਲ ਜਾ।
ਮੈਂ ਵੀ ਚੱਲਿਆ। ਆ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਅੰਨਾ ਕੀ ਓਏ ਚੱਪਲ ਰਵੀ ਰਵੀ।
ਲੈ।
ਭਜਾਉਣਾ ਨਹੀਂ ਸਾਈਕਲ, ਨਹੀਂ ਭਜਾਉਣਾ ਗਾ, ਭਜਾਉਣਾ ਨਹੀਂ, ਭਜਾਉਣਾ ਨਹੀਂ। ਖੜ ਜਾ, ਖੜ ਜਾ, ਉਹ ਖੜ ਜਾ, ਦੇਖੀ ਖੜਦਾ ਨਹੀਂ ਗਾ।
ਆ ਤੂੰ ਖੜ ਜਾ। ਲੈ ਵੀ ਤੂੰ ਆਖਿਆ ਸੀ।
ਖੜ ਜਾ, ਖੜ ਜਾ, ਆਰਾਮ ਨਾਲ,
ਸਮਰ ਤਾਂ ਦੱਸਿਆ ਕਿ ਵੀ ਬੜਾ ਵੱਡਾ ਹੈਗਾ।
ਓਏ ਹੌਲੀ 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 ਹੌਲੀ
ਮੈਂ ਚਲਾ ਵੀ ਲੈਣਾ।
ਹੈ।
ਚੱਲ ਵੀ ਉਹ ਗਿਆ।
ਹਾਂ।
ਸੜਕ ਲੰਘਾ ਇਹਨਾਂ ਨੂੰ,
ਉਹ ਸਮੇਂ ਪਾਲਾ।
ਸੜਕ ਤੋਂ ਲੰਘਾ ਦੋ।
ਨਹੀਂ ਮੰਨਦਾ।